MP ਅੰਮ੍ਰਿਤਪਾਲ ਸਿੰਘ ਵਲੋਂ ਖਾਲਿਸਤਾਨ ਦੀ ਮੰਗ ਕੀਤੀ ਜਾਂਦੀ ਹੈ, ਪਰ ਹੁਣ ਜਦੋਂ ਸਿਆਸੀ ਪਾਰਟੀ ਦੇ ਬਣਾਉਣ ਦਾ ਫੈਸਲਾ ਲਿਆ ਗਿਆ ਤਾਂ ਉਹਨਾਂ ਦੇ ਪਿਤਾ ਦੇ ਬਿਆਨ ਹੀ ਬਦਲ ਗਏ ਨੇ। ਕੀ ਕਹਿਣਾ ਹੈ ਉਹਨਾਂ ਦਾ, ਤੁਸੀਂ ਵੀ ਸੁਣੋ।
ਨਹੀਂ, ਉਹ ਜੀ ਉਹਨਾਂ ਦਾ ਰਸਤਾ ਵੱਖਰਾ ਵਾ, ਸਾਡਾ ਆਪਣਾ ਵੱਖਰਾ ਵਾ, ਕਿਉਂਕਿ ਉਹਨਾਂ ਦੀ ਪਾਰਟੀ, ਉਹਨਾਂ ਨੇ ਆਪਣੀ ਪਾਰਟੀ ਚਲਾਉਣੀ, ਅਸੀਂ ਆਪਣੀ ਪਾਰਟੀ ਚਲਾਉਣੀ। ਸਾਡੀ
ਤੁਹਾਡੇ ਬੇਟੇ ਦਾ, ਅੰਮ੍ਰਿਤਪਾਲ ਹੋਣਾ ਦਾ ਵੀ ਤਾਂ ਰਸਤਾ ਇਹੋ ਹੀ ਸੀਗਾ ਪਹਿਲਾਂ, ਇਹੋ ਹੀ।
ਨਹੀਂ, ਉਹ ਚਲੋ ਉਹ ਵੀ ਰਸਤਾ ਤੇ ਉਹ ਅੰਮ੍ਰਿਤਪਾਲ ਹੋਣੀ ਵੀ ਆ ਕੇ ਸਪਸ਼ਟ ਕਰਨਗੇ। ਬਾਕੀ ਅਸੀਂ ਹਰੇਕ ਸਿੱਖ ਚਾਹੁੰਦਾ ਕਿ ਸਾਡਾ ਰਾਜ ਭਾਗ ਹੋਵੇ, ਦੋਵੇਂ ਵੇਲੇ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ। ਬਾਕੀ ਅਸੀਂ ਸਰਕਾਰੇ ਖਾਲਸਾ ਵਰਗੀ ਰਾਜ ਦੀ ਕਾਮਨਾ ਕਰਦੇ ਹਾਂ ਕਿ ਜਿਹੜਾ ਸਾਰਿਆਂ ਨੂੰ ਇਨਸਾਫ ਮਿਲ ਸਕੇ, ਸਾਰਿਆਂ ਨੂੰ।
ਨਹੀਂ, ਪਰ ਅੰਮ੍ਰਿਤਪਾਲ ਸਿੰਘ ਹੋਣਾ ਤੁਹਾਨੂੰ ਸਮਾਜ ਦੇ ਨੇ, ਤੁਹਾਡੇ ਬੇਟੇ ਨੇ, ਇੱਕ ਹੁਣ ਤੁਸੀਂ ਕਹਿ ਰਹੇ ਹੋ ਰਾਹ ਉਹਨਾਂ ਦਾ ਖਾਲਿਸਤਾਨ ਹੈ, ਤੁਸੀਂ ਉਸ ਰਾਹ ਨੂੰ
ਹਾਂਜੀ, ਨਹੀਂ, ਉਹਨਾਂ ਉਹਨਾਂ ਨੇ ਇਹ ਖਾਲਸਾ ਨਹੀਂ ਇੱਦਾਂ ਕਿ ਉਹ ਰਾਜ ਦੇ ਵਾਸਤੇ ਤੇ ਸਾਰੇ ਸਾਰੇ ਜਣੇ ਕਰ ਰਹੇ ਆ, ਰਾਜ ਵਾਸਤੇ ਹੀ ਅਸੀਂ ਇਹ ਇਹ ਵੀ ਕੋਸ਼ਿਸ਼ ਇੱਕ ਰਾਜ ਵਾਸਤੇ ਹੀ ਹੈ ਨਾ।
ਸਰਦਾਰ ਸਾਹਿਬ, ਫਿਰ ਖੁੱਲ ਕੇ ਇਹ ਗੱਲ ਕਹੋ ਨਾ ਕਿ ਖਾਲਿਸਤਾਨ ਦੇ ਵੱਲ ਹੋ ਜਾਂ ਨਹੀਂ ਹੋ, ਦੋਵਾਂ ਚੋਂ ਇੱਕ ਗੱਲ ਕਰੀਏ।
ਨਹੀਂ ਨਹੀਂ, ਅਸੀਂ ਅਸੀਂ ਇਹ ਚੀਜ਼ ਹੈ ਕਿ ਅਸੀਂ ਇਹ ਜੋ ਵੀ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਵੱਧ ਤੋਂ ਵੱਧ ਜੋ ਪੰਜਾਬ ਦੇ ਆ ਉਹ ਮੁੱਦੇ ਆ ਉਹਨਾਂ ਨੂੰ ਤਾਂ ਪਹਿਲਾਂ ਹੱਲ ਕਰ ਲਈਏ। ਉਹ ਉਹ ਤੋਂ ਅੱਗੇ ਹੀ ਜੋ ਜੋ ਸਾਡੇ ਪਹਿਲਾਂ ਅਧਿਕਾਰ ਸੀ ਉਹ ਵੀ ਸਾਡੇ ਕੋਲ ਖੁੱਸਦੇ ਜਾ ਰਹੇ ਆ, ਤੇ ਅਸੀਂ ਜੇ ਉਹ ਇੱਕੋ ਗੱਲ ਤੇ ਅੜੇ ਰਵਾਂਗੇ ਤੇ ਮੁੜ ਕੇ ਜੋ ਕੁਝ ਵੀ ਉਹ ਵੀ ਸਾਡਾ ਖਤਮ ਹੋਈ ਜਾਂਦਾ। ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋ ਰਹੀ ਆ, ਸਾਡੇ ਪਾਣੀ ਲੁੱਟੇ ਜਾ ਰਹੇ, ਸਾਡੇ ਕਿਸਾਨ ਰੁੜ ਰਹੇ ਆ, ਤੇ ਅਸੀਂ ਜੇ ਉਸ ਮਾਮਲੇ ਤੇ ਇੱਕ ਤੇ ਅਟਕ ਕੇ ਤੇ ਬਾਕੀ ਕੋਈ ਨਾ ਕਰੀਏ ਤੇ ਫਿਰ ਮੇਰੇ ਖਿਆਲ।
ਤੁਸੀਂ ਸੁਣਿਆ ਕਿ ਕਿਵੇਂ ਜਦੋਂ ਸਿਮਰਨਜੀਤ ਸਿੰਘ ਮਾਨ ਵੱਲੋਂ ਦਿੱਤੇ ਗਏ ਬਿਆਨ ਬਾਰੇ ਤਰਸੇਮ ਸਿੰਘ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਸਿਰਫ ਪੰਜਾਬ ਦੇ ਹੱਕ ਦੀ ਗੱਲ ਕਰਨਗੇ ਤੇ ਅੰਮ੍ਰਿਤਪਾਲ ਵੱਲੋਂ ਕੀਤੀ ਜਾਂਦੀ ਖਾਲਿਸਤਾਨ ਦੀ ਮੰਗ ਬਾਰੇ ਤਾਂ ਉਹੀ ਬਾਹਰ ਆ ਕੇ ਸਪਸ਼ਟ ਕਰਨਗੇ। ਯਾਨੀ ਕਿ ਸਿੱਧੇ ਤੌਰ ਤੇ ਅੰਮ੍ਰਿਤਪਾਲ ਦੇ ਪਿਤਾ ਨੇ ਖਾਲਿਸਤਾਨ ਦੀ ਮੰਗ ਤੋਂ ਮੂੰਹ ਫੇਰ ਲਿਆ। ਇਸ ਦੇ ਨਾਲ ਹੀ ਉਹਨਾਂ ਵੱਲੋਂ ਇੱਕ ਹੋਰ ਵੱਡਾ ਬਿਆਨ ਦਿੱਤਾ ਗਿਆ, ਜਿਸ ਤੋਂ ਲੱਗ ਰਿਹਾ ਹੈ ਕਿ ਅੰਮ੍ਰਿਤਪਾਲ ਵੱਲੋਂ ਕੀਤੇ ਦਾਅਵਿਆਂ ਤੇ ਉਹਨਾਂ ਦਾ ਪਰਿਵਾਰ ਇਸ ਵੇਲੇ ਉਲਟ ਚੱਲ ਰਿਹਾ ਹੈ। ਦਰਅਸਲ ਤਰਸੇਮ ਸਿੰਘ ਨੂੰ ਸਵਾਲ ਪੁੱਛਿਆ ਗਿਆ ਕਿ ਕੀ ਭਵਿੱਖ 'ਚ ਉਹ ਭਾਜਪਾ ਨਾਲ ਗੱਠਜੋੜ ਕਰ ਸਕਦੇ ਨੇ, ਤਾਂ ਉਹਨਾਂ ਨੇ ਜੋ ਜਵਾਬ ਦਿੱਤਾ ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। ਦੱਸ ਦਈਏ ਕਿ ਤਰਸੇਮ ਸਿੰਘ ਨੇ ਕਿਹਾ ਕਿ ਜੇਕਰ ਪਾਰਟੀ ਉਸ ਲੈਵਲ ਤੱਕ ਪਹੁੰਚਦੀ ਹੈ ਤੇ ਭਵਿੱਖ 'ਚ ਕੀ ਸਥਿਤੀ ਬਣਦੀ ਹੈ ਤਾਂ ਇਹ ਉਸ ਤੇ ਨਿਰਭਰ ਕਰਦਾ ਹੈ ਕਿ ਗੱਠਜੋੜ ਕਰਨਾ ਹੈ ਜਾਂ ਫਿਰ ਨਹੀਂ।
ਜੇ ਕੋਈ ਮੰਨ ਲਓ ਕਿ ਤੁਹਾਨੂੰ ਟਿਕਟਾਂ ਚਾਲੀ ਪੰਜਾਹ ਆ ਜਾਂਦੀਆਂ ਨੇ ਜਾਂ ਸੱਠ ਉਹਨਾਂ ਦੀਆਂ ਆਉਂਦੀਆਂ, ਬੀਜੇਪੀ ਦੇ ਨਾਲ ਸਮਰਥਨ ਹੋ ਸਕਦਾ ਜੀ?
ਨਹੀਂ, ਇਹ ਤੇ ਆਉਣ ਵਾਲੇ ਸਮੇਂ ਦੀ ਗੱਲ ਹੈ ਜੀ। ਉਹ ਤੇ ਜਦੋਂ ਉਸ ਲੈਵਲ ਤੇ ਪਹੁੰਚਾਂਗੇ ਉਦੋਂ ਕੀ ਹਾਲਾਤ ਆ, ਬੀਜੇਪੀ ਨਾਲ ਉਹ ਕਰਨਾ ਪੈਂਦਾ ਕਿ।
ਹੁਣ ਇੱਕ ਪਾਸੇ ਤਾਂ ਅੰਮ੍ਰਿਤਪਾਲ ਕੇਂਦਰ ਸਰਕਾਰ ਦੇ ਖਿਲਾਫ ਖਾਲਸਾ ਰਾਜ ਦੀ ਗੱਲ ਕਰਦਾ ਹੈ ਤੇ ਦੂਜੇ ਪਾਸੇ ਉਸਦੇ ਪਰਿਵਾਰ ਵੱਲੋਂ ਅਕਸਰ ਉਸਦੇ ਹੀ ਦਿੱਤੇ ਬਿਆਨਾਂ ਤੋਂ ਉਲਟ ਬਿਆਨ ਦਿੱਤੇ ਜਾਂਦੇ ਨੇ। ਪਿਛਲੇ ਸਮੇਂ 'ਚ ਅੰਮ੍ਰਿਤਪਾਲ ਦੇ ਮਾਤਾ ਵੱਲੋਂ ਕਿਹਾ ਗਿਆ ਸੀ ਕਿ ਉਹ ਖਾਲਿਸਤਾਨ ਦੀ ਮੰਗ ਨਹੀਂ ਕਰਦੇ ਤੇ ਹੁਣ ਉਹਨਾਂ ਦੇ ਪਿਤਾ ਵੱਲੋਂ ਸਿਆਸੀ ਪਾਰਟੀ ਦੇ ਐਲਾਨ ਕਰਦਿਆਂ ਹੀ ਆਪਣੇ ਬਿਆਨ ਬਦਲੇ ਗਏ ਨੇ।